ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਨਾ। ਤੇ ਹੁਣ ਹੈਗਾ ਜੀ ਦੁਪਹਿਰੇ 1 ਵਜੇ ਦਾ ਟਾਈਮ, ਤੇ ਆਪਾਂ ਆਏ ਸੀ ਬਾਬਿਆਂ ਦੇ, ਤੇ ਉਹਨਾਂ ਮੈਨੂੰ ਕਿਸੇ ਦਾ ਕੱਟੀ ਬਾਰੇ ਫੋਨ ਆਇਆ। ਆਪਾਂ ਪਹਿਲਾਂ ਵੀਡੀਓ ਪਾਈ ਸੀ ਨਾ ਦੋ ਕੱਟੀਆਂ ਦੀ, ਤੇ ਉਹਦਾ ਕਰਕੇ ਬਈ ਵੀ ਕਾਫੀ ਫੋਨ ਆਏ ਤੇ ਆ ਵੀ ਰਹੇ ਆ। ਤੇ ਆਪਾਂ ਉਹ ਤੁਹਾਨੂੰ ਦੱਸਦੇ ਸੀ ਬਈ ਉਹ ਹੋ ਗਈ ਸੇਲ, ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀਗੀ, ਜਿਹੜੀ ਉਹਨਾਂ ਨੇ 30,000 ਮੰਗਿਆ ਸੀ ਕੱਟੀ ਦਾ, ਤੇ ਉਹ ਸੇਲ ਹੋ ਗਈ ਬਈ। ਉਹ ਨਾ ਉਹ ਮਾਨਸਾ ਵਾਲੇ ਵੀਰ ਲਈ ਬਣਾਈ ਸੀ ਆਪਾਂ ਨੇ, ਤੇ ਆਪਾਂ ਉਹਨੂੰ ਨਾ ਵੀ ਪਰਸਨਲੀ ਤੌਰ 'ਤੇ ਵੀ ਪਾ ਦਿੰਦੇ, ਵੀਡੀਓ ਪਾ ਵੀ ਦਿੱਤੀ ਸੀ। ਉਹ ਆਪਣਾ ਹੈ ਨਾ ਵੀਡੀਓ ਪਾਉਣ ਦਾ ਮਕਸਦ ਕੀ ਸੀਗਾ ਵੀ ਕਿਉਂਕਿ ਹੈ ਨਾ ਆਪਾਂ ਦੇਖ ਉਹਨਾਂ ਵੀ ਕਾਫੀ ਟਾਈਮ ਦੀ ਮੈਂ ਉਹਨਾਂ ਦੇ ਘਰੋਂ ਵੀਡੀਓ ਬਣਾਉਣੀ ਚਾਹੁੰਦੀ ਸੀ। ਚਲੋ ਉੱਦਾਂ ਕੱਟੀ ਦੇ ਬਹਾਨੇ ਨਾਲ ਵੀਡੀਓ ਬਣਾਉਣ ਵਗ ਗਏ। ਤੇ ਦੇਖੋ ਬਈ ਆਪਾਂ ਪਸ਼ੂਆਂ ਦਾ ਕੰਮ ਕਰਦੇ ਹਾਂ ਨਾ, ਆਪਾਂ ਸੋਸ਼ਲ ਮੀਡੀਆ 'ਤੇ ਆ ਗਏ। ਤੇ ਇੱਕ ਸੇਖੇ ਵਾਲੀ ਭੈਣ ਆ ਧਾਲੀਵਾਲ ਗੁਰਲੀਨ, ਗੁਰਲੀਨ ਧਾਲੀਵਾਲ, ਤੇ ਉਹ ਵੀ ਦੇਖੋ ਹੈ ਨਾ ਵੀ ਸੋਸ਼ਲ ਮੀਡੀਆ 'ਤੇ ਨੇ। ਵੀ ਆਪਾਂ ਇਹ ਦਿਖਾਉਣਾ ਚਾਹੁੰਦੇ ਸੀ ਨਾ ਵੀ ਜ਼ਰੂਰੀ ਨਹੀਂ ਵੀ ਮੈਂ ਹੀ ਕੰਮ ਕਰਦੀ ਹਾਂ, ਵੀ ਬਹੁਤ ਸਾਰੀਆਂ ਭੈਣਾਂ ਹੈ ਨਾ ਇਹ ਕੰਮ ਕਰਦੀਆਂ, ਮਿਹਨਤ ਕਰਦੀਆਂ ਨੇ, ਤਾਂ ਕਰਕੇ ਆਪਾਂ ਉਹਨਾਂ ਦੀ ਵੀਡੀਓ ਪਾਈ। ਤੇ ਨਹੀਂ ਤਾਂ ਆਪਾਂ ਉਹੀ ਬਸ ਉਹਨਾਂ ਨੂੰ ਇਕੱਲੀ ਕੱਟੀ ਦੀ ਵੀਡੀਓ ਬਣਾ ਕੇ ਭੇਜ ਦਿੰਦੇ। ਤੇ ਚਲੋ ਕਿਉਂਕਿ ਉਹਨਾਂ ਨੇ ਤਾਂ ਲੈਣੀ ਲੈਣੀ ਸੀਗੀ। ਤੇ ਉਸ ਤੋਂ ਬਾਅਦ ਬਹੁਤ ਸਾਰੇ ਭੈਣ ਭਰਾਵਾਂ ਦੇ ਫੋਨ ਆ ਰਹੇ ਆ ਕੱਟੀ ਬਾਰੇ। ਉਹ ਕੱਟੀ ਵੀਰੇ ਵਿਕ ਗਈ ਤੇ ਉਹ ਦੂਸਰੀ ਕੱਟੀ ਹੈਗੀ ਆ। ਤੇ ਉਹਨੂੰ ਨਾ ਵੀ ਥੋੜ੍ਹਾ ਜਿਹਾ ਹੈ ਨਾ ਵੀ ਐਂ ਕਹਿ ਦਿੰਦੇ ਨੇ ਭੈਣ ਭਰਾ ਵੀ ਇਹਦਾ ਰੇਟ ਜ਼ਿਆਦਾ ਆ। ਵੀਰੇ ਵੀ ਇਹ ਬਰੀਡ 'ਤੇ ਵੀ ਡਿਪੈਂਡ ਕਰਦਾ ਹੈ ਨਾ, ਵੀ ਉਹ ਉਸ ਤੋਂ ਵੀ ਜ਼ਿਆਦਾ ਚੰਗੀ ਹੈਗੀ। ਚੰਗੀ ਇਹ ਵੀ ਬਹੁਤ ਜ਼ਿਆਦਾ ਹੈਗੀ, ਕਿਉਂਕਿ ਹੈ ਨਾ ਇਹ ਪਹਿਲਣ ਝੋਟੀ ਦਾ 14 ਲੀਟਰ ਦੁੱਧ ਸੀਗਾ। ਇਹ ਵੀ ਕੋਈ ਆਮ ਗੱਲ ਨਹੀਂ ਹੈ ਨਾ, 14 ਲੀਟਰ ਵੀ ਬਹੁਤ ਜ਼ਿਆਦਾ ਹੁੰਦਾ ਗਾ। ਕਿਉਂਕਿ ਮੈਂ ਇੱਕ ਵੀ ਵੀਡੀਓ ਦੇਖੀ ਕੋਟੜਾ ਕਲਾਂ ਤੋਂ, ਜਿਹੜਾ ਹੈ ਨਾ ਵੀ ਇੱਕ ਜੇਤੂ ਰਹੀ ਸੀਗੀ ਝੋਟੀ ਬਿਊਟੀ 'ਚ ਪਹਿਲੇ ਨੰਬਰ 'ਤੇ, ਤੇ ਉਹਦਾ ਮਤਲਬ ਕਿ ਪਹਿਲਣ ਦਾ 20 ਲੀਟਰ ਦੁੱਧ ਹੈਗਾ। ਤੇ ਹੁਣ ਜੇ ਆਪਾਂ ਉਹ ਕਹੀਏ ਵੀਰ ਆਪਾਂ ਨੂੰ ਦੇ ਦੂਗਾ 50-60 ਹਜ਼ਾਰ ਦੀ, ਨਹੀਂ ਦਿੰਦਾ ਬਈ। ਅਗਲੇ ਨੇ ਵੀ ਹੈ ਨਾ ਲੋਹੇ ਨੂੰ ਤਰਾਸ ਤਰਾਸ ਕੇ ਹੈ ਨਾ ਹੀਰਾ ਬਣਾਇਆ ਹੁੰਦਾ, ਬਹੁਤ ਮਿਹਨਤ ਲੱਗਦੀ ਆ। ਸਲਾਮ ਆ ਵੀਰ ਦੀ ਮਿਹਨਤ ਨੂੰ। ਤੇ ਉਹ ਝੋਟੀ ਵੀ ਇੰਨੀ ਜ਼ਿਆਦਾ ਸੋਹਣੀ ਹੈ ਨਾ ਵੀ ਦੋ ਘੜੀਆਂ ਦੇਖੀ ਜਾਈਏ, ਬਹੁਤ ਜ਼ਿਆਦਾ ਸੋਹਣੀ ਝੋਟੀ ਆ। ਤੇ ਉਹ ਆਈ ਸੀ ਪਹਿਲੇ ਨੰਬਰ 'ਤੇ, ਤੇ ਪਹਿਲਣ ਦਾ 20 ਲੀਟਰ ਦੁੱਧ ਤੇ ਇਹਦਾ ਵੀ 14 ਲੀਟਰ ਸੀਗਾ ਵੀ ਪਹਿਲਣ ਨੇ ਜਿਹੜੀ ਹੁਣ ਆਪਾਂ ਕੱਟੀ ਵੇਚੀ ਆ।
ਤੇ ਚਲੋ ਵੀਰੇ ਉਹਦੀ 25,000 ਦੀ ਸਾਈ ਹੋ ਗਈ, ਸਾਈ ਕੀ ਹੋ ਗਈ, ਉਹ ਲਈ ਗਏ, ਝੋਟੀ ਭੇਜਤੀ ਅਸੀਂ। ਤੇ ਉਹ ਨਾ ਮਤਲਬ ਕਿ ਵੇਚਣ ਵਾਲੀ ਤਾਂ ਹੈ ਨਾ ਹੈ ਨਹੀਂ ਸੀਗੀ, ਚਲੋ ਉਹ ਵੀਰ ਦੇ ਕਰਮਾਂ 'ਚ ਸੀ। ਤੇ ਮੈਂ ਉਹਨਾਂ ਕੋਲ ਗੱਲ ਕਰੀ, ਮੈਂ ਕਿਹਾ ਉਹ ਵੀ ਵਿਚਾਰਾ ਵੀ ਆਪਣੇ ਵਰਗਾ ਗਾ। ਉਹ ਕਹਿਣ ਲੱਗ ਗਿਆ, ਭੈਣੇ ਮੈਨੂੰ ਵੀ ਸ਼ੌਂਕ ਹੈਗਾ। ਤੇ ਇਹਨਾਂ ਦੇ ਵੀ ਦਿਲ 'ਚ ਐਂ ਆਇਆ ਤੇ ਇੱਕ ਇਹਨਾਂ ਦੀ ਪਹਿਲਣ ਝੋਟੀ ਨੇ ਵੀ ਕੱਟੀ ਦੇ ਤੀ, ਆਪਾਂ ਤੁਹਾਨੂੰ ਦਿਖਾਈ ਸੀ ਨੀਲੀ ਰਾਵੀ। ਇਹ ਕਹਿੰਦੇ ਚਲੋ ਉਹਦੇ ਕਰਮਾਂ ਦੀ, ਕਹਿੰਦੇ ਸਾਡੇ ਹੋਰ ਕੱਟੀ ਆ ਗਈ, ਆਪਾਂ ਇਹ ਦੇ ਦਾਂਗੇ ਵੀ ਨਾਲੇ ਚਲੋ ਪੁੰਨ। ਤੇ ਕਿਉਂਕਿ ਇੰਨੀਆਂ ਮਹਿੰਗੀਆਂ ਲੈਣੀਆਂ ਬਹੁਤ ਔਖੀਆਂ ਮੱਝਾਂ ਬਈ, ਹੁਣ 2-2.5 ਲੱਖ ਦੀ ਮਿਲਦੀ ਆ ਵਧੀਆ ਮੱਝ। ਤੇ ਚਲੋ ਵੀਰ ਨੂੰ ਵਾਧਾ ਕਰੇ, ਬਾਕੀ ਚੰਗਾ ਮਾੜਾ ਹੈ ਨਾ ਅਗਲੇ ਦੇ ਕਰਮਾਂ ਦਾ ਹੁੰਦਾ ਗਾ। ਤੇ ਉਹ ਕੱਟੀ ਬਹੁਤ ਜ਼ਿਆਦਾ ਚੰਗੀ ਸੀ ਉਹ ਵੀ, ਤੇ ਇਹ ਵੀ ਵੀਰੇ ਬਹੁਤ ਜ਼ਿਆਦਾ ਚੰਗੀ ਆ ਵੀ ਜਿਹੜੀ ਦਾ ਉਹਨਾਂ ਨੇ 60,000 ਮੰਗਿਆ। ਤੇ ਜਿਹੜੇ ਭੈਣ ਭਰਾ ਰੇਟ ਲਾਈ ਵੀ ਜਾਂਦੇ ਆ, ਕੋਈ 45 ਕੋਈ 40 ਹੈ ਨਾ। ਤੇ ਚਲੋ ਕੋਈ ਚੀਜ਼ ਹੈ ਨਾ ਦੇਖ ਕੇ ਉਹਦੇ 'ਚ ਕੁਛ ਦੇਂਦੇ ਹੀ ਹੋਣਗੇ ਨਾ, ਤਾਂ ਹੀ ਲਾਉਂਦੇ ਨੇਗੇ, ਕਿਉਂਕਿ ਬਰੀਡ ਵਧੀਆ ਵੀਰੇ, 19-20 ਲੀਟਰ ਦੁੱਧ ਆ ਉਹਦੀ ਮਾਂ ਦਾ, ਬਹੁਤ ਸੋਹਣਾ। ਤੇ ਬਸ ਆਪਾਂ ਇਹੀ ਵੀਡੀਓ ਪਾਉਣੀ ਸੀ ਤੇ ਉਹਨਾਂ ਦੇ ਘਰ ਦੀ ਵੀਡੀਓ ਆਪਾਂ ਤਾਂ ਬਣਾਈ ਵੀ ਚਲੋ ਇੱਕ ਦੂਜੇ ਨੂੰ ਦੇਖ ਦੇਖ ਕੇ ਹੌਸਲਾ ਮਿਲਦਾ ਨਾ। ਉਹਨਾਂ ਦੇ ਘਰ ਦੀ ਆਪਾਂ ਵੀਡੀਓ ਬਣਾਈ, ਉਹ ਭੈਣ ਨੂੰ ਕੰਮ ਕਰਦੇ ਦਿਖਾਇਆ ਤੇ ਵੀ ਦੇਖੋ ਨਾ ਥੋੜ੍ਹੇ ਜਿਹੇ ਥਾਂ 'ਚ ਉਹ ਵੀ ਕਿੰਨੇ ਪਸ਼ੂ ਰੱਖੀ ਬੈਠੇ ਨੇ। ਤੇ ਮੈਂ ਇੱਕ ਤੁਹਾਨੂੰ ਗੱਲ ਦੱਸਦੀ ਹਾਂ ਉਹਨਾਂ ਦੀ। ਉਹਨਾਂ ਦੇ ਪਹਿਲਾਂ ਵੀ ਚਲੋ ਉੱਥੇ ਵੀ ਰਿਹਾਇਸ਼ ਸੀ ਹੈ ਨਾ, ਉਹ ਵੀ ਦੋ ਭਰਾ ਚਲੋ ਹੁਣ ਅੱਡੋ ਅੱਡ ਹੋਏ ਨੇ। ਤੇ ਪਹਿਲਾਂ ਵੀ ਵਸੋਂ 'ਚ ਸੀ ਉਹ ਕਮਰਾ ਇੱਕ ਉਹਨਾਂ ਦੇ ਦਰਵਾਜ਼ੇ 'ਚ, ਫਿਰ ਉਹਨਾਂ ਨੇ ਤੂੜੀ ਪਾ ਲਈ ਉਹ 'ਚ। ਹੁਣ ਉਹਦੇ ਮੈਂ ਹੱਸਣ ਲੱਗ ਗਈ ਜਦੋਂ ਮੈਂ ਦੇਖਿਆ, ਮੈਂ ਕਿਹਾ ਇਹ 'ਚ ਵੀ ਪਸ਼ੂ ਬੰਨ੍ਹਦੇ ਹੋ ਵੀ, ਕਿਉਂਕਿ ਜਿਵੇਂ ਜਿਵੇਂ ਹੈ ਨਾ ਵੀ ਪਸ਼ੂ ਵਧੀ ਜਾਂਦੇ ਨੇ ਵੀ ਸ਼ੌਂਕ ਆ ਨਾ, ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਚਲੋ ਪਸ਼ੂ ਰੱਖਣ ਦਾ ਸ਼ੌਂਕ ਆ, ਪਰ ਜਗ੍ਹਾ ਥੋੜ੍ਹੀ ਹੈ ਤੇ ਉਹਨਾਂ ਦੇ ਉਹ ਕਮਰੇ 'ਚ ਵੀ ਪਸ਼ੂ ਬੰਨੇ ਹੁੰਦੇ ਨੇ। ਹੁਣ ਮੈਂ ਹੱਸਣ ਲੱਗ ਗਈ ਉਹਦੇ, ਮੈਂ ਕਿਹਾ ਮੈਨੂੰ ਲੱਗਦਾ ਹੁਣ ਤੁਸੀਂ ਬੈੱਡਾਂ ਵਾਲੇ ਕਮਰੇ ਤੱਕ ਵੀ ਲੈ ਜਾਓਗੇ ਇਹਨਾਂ ਨੂੰ। ਤੇ ਕਿਉਂਕਿ ਜਦੋਂ ਗਾਹਾਂ ਦੀ ਗਾਹਾਂ ਵੀ ਚੰਗੀਆਂ ਕੱਟੀਆਂ ਹੋਈ ਜਾਂਦੀਆਂ ਨਾ, ਵੀ ਨਾ ਤਾਂ ਉਹਨਾਂ ਨੂੰ ਵੇਚਣ ਨੂੰ ਜੀਅ ਕਰਦਾ। ਇਹ ਵੀ ਉਹਨਾਂ ਨੇ ਚਲੋ ਮੇਰੇ ਬਾਹਲੇ ਕਹਿਣ 'ਤੇ ਹੈ ਨਾ ਵਿੱਚ ਵਿਚਾਰੇ ਬਾਈ ਨੂੰ ਕੱਟੀ ਦੇ ਦਿਓ ਤੁਸੀਂ, ਤਾਂ ਕਰਕੇ ਉਹਨਾਂ ਨੇ ਦੇ ਤੀ, ਕਿਉਂਕਿ ਆਪਣੇ ਕੋਈ ਕੱਟੀ ਹੈ ਨਹੀਂ ਸੀ ਬਾਈ, ਆ ਦੋ ਹੈਗੀਆਂ, ਇਹ ਛੋਟੀਆਂ ਨੇ। ਤੇ ਚਲੋ ਜਦੋਂ ਆਪਣੇ ਆ ਹੁਣ ਤਿੰਨ ਗੱਭਣਾਂ ਹੈਗੀਆਂ, ਜਦੋਂ ਇਹਨਾਂ ਨੇ ਕਿਸੇ ਨੇ ਦਿੱਤੀ ਕੱਟੀ ਤੇ ਆਪਾਂ ਵੀ ਬਾਈ ਕਿਸੇ ਦਾ ਹੈ ਨਾ ਮਾਣ ਤਾਣ ਜ਼ਰੂਰ ਰੱਖਾਂਗੇ ਕਿਸੇ ਵੀਰ ਭੈਣ ਦਾ। ਤੇ ਕਿਉਂਕਿ ਕਹਿੰਦੇ ਹੁੰਦੇ ਨੇ ਸ਼ੌਂਕ ਦਾ ਮੁੱਲ ਨਹੀਂ ਹੁੰਦਾ। ਹੁਣ ਜਦੋਂ ਮੈਂ ਦੇਖਿਆ ਉਹਨੂੰ ਭੈਣ ਨੂੰ ਉੱਥੇ ਸੇਖੇ ਵਾਲੀ ਭੈਣ ਨੂੰ ਮੇਲੇ 'ਤੇ, ਧਨੌਲੇ ਮੇਲੇ 'ਤੇ, ਵੀ ਮੇਰਾ ਵੀ ਜੀਅ ਕਰੇ। ਤੇ ਕਿਉਂਕਿ ਸਰਦਾਰ ਜੀ ਜਾਂਦੇ ਹੁੰਦੇ ਨੇ ਮੇਲੇ 'ਤੇ, ਪਰ ਆਪਾਂ ਕਦੇ ਗਏ ਨਹੀਂ।
ਵੀ ਆਪਾਂ ਨੂੰ ਕਿਤੇ ਲੈ ਕੇ ਨਹੀਂ ਗਏ, ਗਏ ਨਹੀਂ ਕਿ ਬਈ ਆਪਾਂ ਨੂੰ ਕਿਤੇ ਲੈ ਕੇ ਨਹੀਂ ਗਏ ਮੇਲੇ 'ਤੇ, ਪਰ ਹੁਣ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਪੈ ਗਿਆ ਦੇਖੋ ਦੇਖ। ਅਤੇ ਹੁਣ ਆਪਣੀ ਲਾਡੋ ਨੂੰ ਵੀ ਆਪਾਂ ਵੀ ਮਤਲਬ ਕਿ ਲਿਜਾ ਸਕਦੇ ਸੀ ਜੇ ਆਪਣਾ ਇਹਦੀ ਪਹਿਲਾਂ ਵਧੀਆ ਸਮਾਈ ਕਰੀ ਹੁੰਦੀ, ਪਰ ਹੈ ਨਾ ਕੁਛ ਹਾਲਾਤ ਨਹੀਂ ਸੀਗੇ, ਬਸ ਕੁਛ ਆਪ ਹੈ ਨਾ ਵੀ ਜਦੋਂ ਬਾਹਰ ਦੌੜ ਭੱਜ ਅਤੇ ਨਹੀਂ ਸਮਾਈ ਕਰੀ ਗਈ। ਹੁਣ ਜਦੋਂ ਵੀ ਲਾਡੋ ਦੀ ਮਾਂ ਸੂਈ ਅਤੇ ਪਰਮਾਤਮਾ ਕਰੇ ਕੱਟੀ ਦੇ ਦੇ, ਇਹਦੇ ਵੀਰਾਂ ਵਾਲੀ ਦਾ ਟੀਕਾ ਭਰਾਇਆ ਹੋਇਆ। ਅਤੇ ਫਿਰ ਆਪਾਂ ਵੀ ਆਉਂਦੇ ਸਾਲ ਹੈ ਨਾ ਪਰਮਾਤਮਾ ਨੇ ਚਾਹਿਆ ਤਾਂ ਮੇਲੇ 'ਚ ਹੀ ਮਿਲਾਂਗੇ ਬਈ ਤੁਹਾਨੂੰ। ਅਤੇ ਕਿਉਂਕਿ ਨਾ ਉੱਥੇ ਵਧੀਆ ਵਧੀਆ ਵੀ ਪਸ਼ੂ ਆਉਂਦੇ ਨੇ, ਦੇਖ ਕੇ ਜੀਅ ਕਰਦਾ ਗਾ। ਤਾਂ ਹੀ ਮੈਂ ਤੁਹਾਨੂੰ ਦੱਸੀ ਜਾਂਦੀ ਨਾ ਵੀ ਜਿਹੜੀ ਕੋਟੜਾ ਕਲਾਂ ਵੀ ਝੋਟੀ ਦੇਖੀ, ਬਹੁਤ ਜ਼ਿਆਦਾ ਸੋਹਣੀ ਸੀ ਉਹ ਅਤੇ ਵਧੀਆ ਸਮਾਈ ਕਰੀ ਹੋਈ ਸੀ। ਅਤੇ ਵੀਰੇ ਮਿਹਨਤ ਦਾ ਮੁੱਲ ਜ਼ਰੂਰ ਪਾਇਆ ਕਰੋ। ਦੇਖੋ ਆਪਣੀਆਂ ਵੀ ਬੈਠੀਆਂ ਨਗੀਨੇ। ਅਤੇ ਵੀਡੀਓ ਆਪਾਂ ਨੇ ਕੱਲ੍ਹ ਪਾਉਣੀ ਸੀਗੀ ਅਤੇ ਕੱਲ੍ਹ ਸਾਡੀ ਆਹ ਵਿਚਾਰੀ ਬਿਮਾਰ ਹੋ ਗਈ ਸਾਰੀ ਦਿਹਾੜੀ। ਕਿਸੇ ਦਾ ਤਾਂ ਆਪਾਂ ਨੂੰ ਐਂ ਹੁੰਦਾ ਨਾ ਵੀ ਜੇ ਆਪਣੇ ਵਰਗੇ ਬੋਲਣ ਲੱਗ ਜਾਣ ਵੀ ਸਾਰਾ ਦਿਨ ਬੋਲਦਾ ਰਹਿੰਦਾ, ਚੰਗਾ ਨਹੀਂ ਲੱਗਦਾ, ਚੁੱਭਦਾ ਨਾ, ਪਰ ਇਹਨਾਂ ਦੇ ਮੂੰਹ ਹਿਲਦੇ ਹੀ ਸੋਹਣੇ ਲੱਗਦੇ ਆ। ਭਈ ਇਹਨੇ ਸਾਰੀ ਦਿਹਾੜੀ ਚੁੱਪ ਕਰੀ ਖੜ੍ਹੀ ਰਹੀ, ਮੈਂ ਬਿੰਦੇ ਬਿੰਦੇ ਦੇਖਿਆ ਕਰਾਂ, ਹਾਈ ਗਾਲਾਂ ਨਹੀਂ ਕਰਦੀ। ਚਲੋ ਅੱਜ ਸਹੀ ਆ, ਵਧੀਆ, ਹੁਣ ਠੀਕ ਆ। ਕੱਲ੍ਹ 6 ਟੀਕੇ ਲੱਗ ਗਏ ਇਹਦੇ ਵਿਚਾਰੀ ਦੇ, ਪਹਿਲਾਂ ਸਵੇਰੇ ਫਿਰ ਸ਼ਾਮ ਨੂੰ, ਫਿਰ ਸੈੱਟ ਹੋਈ। ਕੱਲ੍ਹ ਆਪਦਾ ਵੀ ਮੂਡ ਖਰਾਬ ਸੀਗਾ ਤਾਂ ਕਰਕੇ ਵੀਡੀਓ ਨਹੀਂ ਬਣੀ, ਕਿਉਂਕਿ ਮੈਂ ਸੋਚਿਆ ਸੀ ਚਲੋ ਹੈ ਨਾ ਵੀ ਵੀਰਾਂ ਨੂੰ ਦੱਸਦਾ। ਬਹੁਤ ਦੂਰੋਂ ਦੂਰੋਂ ਫੋਨ ਆ ਰਿਹਾ ਕੱਟੀਆਂ ਵਾਸਤੇ, ਕੱਟੀਆਂ ਵੀਰੇ ਬਹੁਤ ਜ਼ਿਆਦਾ ਚੰਗੀਆਂ। ਅਤੇ ਹੁਣ ਆਪਾਂ ਇੱਕ ਮੱਝ ਦੀ ਵੀਡੀਓ ਲਾਉਣੇ ਆ ਨਾਲ, ਅਤੇ ਉਹ ਸੰਦੋਹੇ ਪਿੰਡ ਖੜ੍ਹੀ ਆ। ਵੀ ਉਹਨਾਂ ਦੇ ਦੱਸਣ ਦੇ ਮੁਤਾਬਕ ਵੀਰੇ ਉਹਨਾਂ ਨੇ ਕਹਿੰਦੇ ਵੀ ਪਹਿਲੇ ਸੂਏ 11 ਲੀਟਰ ਦੁੱਧ ਦਿੱਤਾ ਗਾ ਅਤੇ ਹੁਣ ਦੂਜੇ ਸੂਏ ਸੂਣਾ ਅਤੇ 20 ਤਰੀਕ ਨੂੰ ਦਿਨ ਪੂਰੇ ਆ, ਨੀਲੀ ਰਾਵੀ ਆ। ਅਤੇ ਪੂਛ ਉਹਦੀ ਕਹਿੰਦੇ ਹੁਣੀ ਵੀ ਥੋੜ੍ਹਾ ਟਾਈਮ ਹੀ ਹੋਇਆ ਉਹਦੀ ਵੱਢੀ ਗਈ ਵਿਚਾਰੀ ਦੀ। ਅਤੇ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਵੀਰੇ ਦੇਖ ਪਰਖ ਕੇ ਹੈ ਨਾ ਲੈ ਲਿਓ, ਕੰਟੈਕਟ ਕਰ ਲਿਓ ਉਹਨਾਂ ਨਾਲ, ਕਿਉਂਕਿ ਇਹ ਆਪਦੀਆਂ ਕੱਟੀਆਂ ਵੀਰੇ ਇਹਨਾਂ ਦੀ ਆਪਾਂ ਪੂਰੀ ਤਸੱਲੀ ਦਿੰਦੇ ਹਾਂ। ਚਲੋ ਉਹ ਬੇਗਾਨੇ ਪਿੰਡ ਆ ਹੈ ਨਾ ਬਈ, ਅਤੇ ਉਹਨਾਂ ਦੇ ਦੱਸਣ ਦੇ ਮੁਤਾਬਕ ਤਾਂ ਵਧੀਆ ਸੀਲ ਆ ਉਹ, ਪਰ ਤੁਸੀਂ ਆਪਦੀ ਤਸੱਲੀ ਕਰ ਲਿਓ, ਉਹਨਾਂ ਨਾਲ ਸੰਪਰਕ ਕਰ ਲਿਓ। ਅਤੇ ਇੱਕ ਜਿਹੜੀ ਝੋਟੀ ਦਾ ਹੈ ਨਾ ਉਹਨਾਂ ਨੇ ਵੀ 60,000 ਮੰਗਿਆ ਗਾ, ਉਹਦੀ ਵੀਡੀਓ ਵੀ ਬਈ ਮੈਂ ਲਾਉਂਗੀ ਵੀ, ਕਿਉਂਕਿ ਉਸ ਦਿਨ ਤਾਂ ਹਨੇਰਾ ਹੋ ਗਿਆ ਸੀਗਾ। ਅਤੇ ਇੱਕ ਮੇਰੇ ਕੋਲ ਹੋਰ ਪਈ ਹੈਗੀ ਅਤੇ ਉਹ ਜ਼ਰੂਰ ਲਾਊਂ। ਦੇਖੋ ਬਹੁਤ ਜ਼ਿਆਦਾ ਸੋਹਣੀ ਆ ਉਹ ਕੱਟੀ ਅਤੇ ਵਧੀਆ ਨਾ ਵੀ ਚਲੋ ਛੇਤੀ ਬਣ ਜੂਗੀ, ਅਤੇ ਕਿਉਂਕਿ ਇੱਕ ਦਵਾਰੀ ਤਾਂ ਸ਼ਾਇਦ ਕਹਿੰਦੇ ਉਤਾਰਾਂ ਦੇ ਵੀ ਹਟੀ ਉਹ।
ਤੇ ਬਹੁਤ ਜ਼ਿਆਦਾ ਚੰਗੀ ਬਰੀਡ ਆ ਉਹ ਵੀ। ਤੇ ਉਹ ਕੱਟੀ ਉਹ ਮਾਨਸਾ ਵਾਲੇ ਵੀਰ ਦੇ ਕਰਮਾਂ 'ਚ ਸੀ। ਮਾਨਸਾ ਨਹੀਂ, ਉਹ ਸੀਗੇ ਵੀਰ ਕੁੱਲਰੀਆਂ ਪਿੰਡ ਤੋਂ। ਤੁਸੀਂ ਦੇਖੋ ਆਪਣੀ ਵੀਡੀਓ ਦੇ ਕਮੈਂਟ ਵੀ ਆਇਆ ਵਾ ਹਰਦੀਪ ਕੌਰ ਨਾਂ ਦੀ ID ਤੋਂ। ਤੇ ਉਹ ਵੀਰ ਨੇ ਵੀ ਕਿਹਾ ਧੰਨਵਾਦ ਭੈਣੇ ਤੇਰਾ। ਚਲੋ ਵੀਰੇ ਧੰਨਵਾਦ ਤਾਂ ਕੀ ਗੱਲ ਆ, ਪਰ ਹੈ ਨਾ ਤੁਹਾਨੂੰ ਵਾਧਾ ਕਰੇ ਉਹ ਕੱਟੀ। ਤੇ ਆਪਾਂ ਚਲੋ ਜਿਹਨੇ ਵੀਡੀਓ ਪਾਉਣੀ ਹੁੰਦੀ ਆ ਨਾ, ਆਪਾਂ ਪਾ ਦਿਆ ਕਰਾਂਗੇ, ਕਿਉਂਕਿ ਇਹ 'ਚ ਨਾ ਵੇਚਣ ਵਾਲੇ ਦਾ ਵੀ ਫਾਇਦਾ ਹੋ ਜਾਂਦਾ, ਚਲੋ ਲੈਣ ਵਾਲੇ ਦਾ ਵੀ। ਮੰਨ ਲਓ ਮੇਰੇ ਪਿੰਡ ਦੇ ਹੀ ਨੇ, ਇੱਥੋਂ ਦੇ ਵੀ, ਭਾਵੇਂ ਪੇਕੇ ਪਿੰਡ ਦੇ ਭਾਵੇਂ ਇੱਥੋਂ ਦੇ, ਕਿਸੇ ਨੂੰ ਨਹੀਂ ਵੀ ਪਤਾ ਹੁੰਦਾ ਨਾ ਵੀ ਪਿੰਡ 'ਚ ਕੋਈ ਕੱਟੀ ਜਾਂ ਕੋਈ ਮੱਝ ਖੜ੍ਹੀ ਆ, ਕਿਉਂਕਿ ਆਪਾਂ ਜਿਹੜੀ ਕੱਟੀ ਵਾਲੀ ਵੀਡੀਓ ਪਾਈ ਸੀ, ਫਿਰ ਉਹਨਾਂ ਦੀ ਕੱਟੀ ਵਾਲਿਆਂ ਦੀ ਰਿਸ਼ਤੇਦਾਰ ਹੀ ਉਹਨਾਂ ਨੂੰ ਫੋਨ ਲਾਈ ਜਾਣ ਵੀ ਹਾਏ ਅਸੀਂ ਲੈਣੀ ਸੀਗੀ ਕੱਟੀ ਇਹ। ਤੇ ਇੱਕ ਮਹਿੰਗੀ ਦੇ ਰੇਟ ਤੋਂ ਆਪਾਂ ਤੁਹਾਨੂੰ ਗੱਲ ਦੱਸਦੇ ਹਾਂ, ਆਪਾਂ ਵੀ ਸਾਰੇ ਭੈਣ ਭਰਾ ਮੈਨੂੰ ਵੀ ਫੋਨ ਲਾਉਂਦੇ ਉਹਨਾਂ ਨੂੰ ਵੀ ਘੱਟ ਰੇਟ ਕਰ ਲਓ ਵੀ ਜਾਂ ਮਹਿੰਗੀ ਹੈ ਵੀ ਸਾਡੇ ਹੈ ਨਾ ਰੇਟ ਠੀਕ ਨਹੀਂ ਲੱਗਦਾ ਵੀ ਸਾਨੂੰ। ਤੇ ਸਵੈਗ ਵੀਰਾ ਵੀ ਹੁਣ ਆਪਣੀ ਵੀਡੀਓ ਦੇਖਦਾ ਹੋਊਗਾ, ਉਹ ਹਰਿਆਣੇ 'ਚ ਆ ਜਿਹੜਾ ਸਵੈਗ ਵੀਰਾ। ਤੇ ਮੈਂ ਉਹਨਾਂ ਨੂੰ ਪੁੱਛਣ ਲੱਗ ਗਈ, ਵੀਰੇ ਤੁਹਾਡੇ ਕੋਲੇ ਕੋਈ ਕੱਟੀ ਹੋਵੇ ਤਾਂ ਤੁਸੀਂ ਦੱਸ ਦਿਓ ਵੀ ਚਲੋ ਭੈਣ ਭਰਾ ਬਹੁਤ ਮੰਗਦੇ ਨੇ। ਉਹ ਕਹਿੰਦੇ ਭੈਣੇ ਕੱਟੀ ਹੈ ਤਾਂ ਹੈਗੀ ਆ ਵੀ ਰੇਟ ਹਾਈ ਆ। ਮੈਂ ਕਿਹਾ ਵੀਰੇ ਤਾਂ ਵੀ ਕਿੰਨਾ ਕੁ? ਤੇ ਉਹਨਾਂ ਨੇ ਮੰਗਿਆ ਗਾ 1 ਸਾਲ ਦੀ ਕੱਟੀ ਦਾ 2 ਲੱਖ ਰੁਪਇਆ। ਚਲੋ ਬਈ ਹੈ ਨਾ ਇਹ ਮਤਲਬ ਕਿ ਉਹਨਾਂ ਦੀ ਮਿਹਨਤ ਆ, ਆਪਾਂ ਨਹੀਂ ਦੇਖੀ ਉਹ ਕੱਟੀ ਕਿਹੋ ਜਿਹੀ, ਨਾ ਹੀ ਆਪਾਂ ਨੂੰ ਹੈ ਨਾ ਵੀ ਇੰਨੀ ਨੌਲੇਜ ਹੈ ਨਹੀਂ, ਹੌਲੀ ਹੌਲੀ ਲਈ ਵੀ ਜਾਂਦੇ ਹਾਂ ਚਲੋ ਨੌਲੇਜ, ਤੇ ਵੀ ਚੰਗੀ ਬਰੀਡ ਦੀ ਹੋਊਗੀ। ਤੇ ਜੇ ਤੁਸੀਂ ਕਹਿੰਦੇ ਹੋ ਤਾਂ ਵੀਰੇ ਆਪਾਂ ਉਹ ਵੀ ਵੀਡੀਓ ਮੰਗਵਾ ਦਾਂਗੇ। ਤੇ ਇੱਕ ਸਾਡੇ ਇੱਥੋਂ ਹੀ ਆ ਪਿੰਡ ਵੀ ਬਾਈ ਨਿੱਕਾ ਨੰਬਰਦਾਰ, ਮੈਂ ਜੇ ਉਹਨਾਂ ਨੂੰ ਕਿਹਾ ਵੀਰੇ ਤੁਹਾਡੇ ਕੋਲੇ ਕੋਈ ਸਸਤੀ ਕੱਟੀ ਹੈਗੀ ਆ ਤਾਂ ਤੁਸੀਂ ਦੱਸ ਦਿਓ, ਤੇ ਮੈਨੂੰ ਕਹਿੰਦੇ ਵੀ ਚਲੋ ਕੱਟੀ ਤਾਂ ਵੇਚ ਦਾਂਗੇ ਆਪਾਂ, ਹੈਗੀ ਆ 5-6 ਮਹੀਨਿਆਂ ਦੀ, ਤੇ ਪਰ ਬਰੀਡ ਬਾਹਲੀ ਚੰਗੀ ਆ ਉਹਦੀ, ਤੇ 1 ਲੱਖ ਰੁਪਇਆ ਰੇਟ ਆ ਉਹਦਾ। ਮੈਂ ਕਿਹਾ ਹਾਏ ਬੂ ਇੰਨਾ? ਕਹਿੰਦੇ ਤੂੰ ਤਾਂ ਹਾਏ ਬੂ ਕਹਿ ਤਾ, ਪਰ ਹੈ ਨਾ ਬਰੀਡ ਵੀ ਦੇਖੀ ਦੀ ਹੁੰਦੀ ਆ ਵੀ ਗਾਹਾਂ ਜਾ ਕੇ ਕਿੰਨੀ ਚੰਗੀ ਬਣਨਾ ਇਹਨੇ। ਤੇ ਵਾਕਈ ਵੀਰੇ ਜਦੋਂ ਆਪਾਂ ਮੇਲੇ 'ਚ ਦੇਖੀਆਂ ਤੇ ਕੱਟੀਆਂ, ਝੋਟੀਆਂ, ਮੱਝਾਂ ਬਹੁਤ ਜ਼ਿਆਦਾ ਸੋਹਣੀਆਂ ਸੀਗੀਆਂ, ਤੇ ਉਹਨਾਂ ਨੂੰ ਦੇਖ ਕੇ ਪਤਾ ਲੱਗਦਾ ਵੀ ਬਰੀਡ ਕੀ ਹੁੰਦੀ ਆ ਤੇ ਕਿਹਨੂੰ ਕਹਿੰਦੇ ਆ। ਤੇ ਉਹਨਾਂ ਨੇ ਤਾਂ ਹਜੇ ਫੇਰ ਵੀ ਜਾਇਜ਼ ਰੇਟ ਮੰਗਿਆ ਬਈ। ਤੇ ਜੇ ਕਿਸੇ ਨੇ 2 ਲੱਖ ਵਾਲੀ ਜਾਂ 1 ਲੱਖ ਵਾਲੀ ਕੱਟੀ ਲੈਣੀ ਆ ਜਾਂ ਦੇਖਣੀ ਆ ਤਾਂ ਕਮੈਂਟ ਜ਼ਰੂਰ ਕਰਿਓ, ਆਪਾਂ ਵੀਡੀਓ ਪਾ ਦਾਂਗੇ।
ਤੇ ਉਹ ਜਿਹੜੇ ਉਹਨਾਂ ਨੇ 60,000 ਮੰਗਿਆ ਗਾ, ਜਿਹੜੇ ਸਾਡੇ ਪਿੰਡ ਦੇ ਰਿਸ਼ਤੇਦਾਰ ਆ ਉਹਨਾਂ ਦੀ ਹੈ ਨਾ ਕੱਟੀ ਦਾ, ਤੇ ਉਹ ਤੁਸੀਂ ਲੈ ਸਕਦੇ ਹੋ ਵੀਰੇ ਬੇਫਿਕਰ ਹੋ ਕੇ, ਬੇਝਿਜਕ ਹੋ ਕੇ, ਕਿਉਂਕਿ ਵੀ ਵਧੀਆ ਬਰੀਡ, ਆਪਣੇ ਅੱਖੀਂ ਦੇਖੀਆਂ ਮੱਝਾਂ ਉਹਨਾਂ ਦੇ ਤੇ ਵਧੀਆ ਦੁੱਧ ਵਾਲੀਆਂ ਨੇ। ਤੇ ਆਪਾਂ ਉਹ ਕੱਟੀ ਦੀ ਵੀਡੀਓ ਵੀ ਨਾਲ ਲਾਵਾਂਗੇ। ਤੇ ਜੇ ਕਿਸੇ ਨੇ ਉਹ ਨੀਲੀ ਰਾਵੀ ਮੱਝ ਲੈਣੀ ਆ ਤਾਂ ਉਹਨਾਂ ਦੀ ਵੀਡੀਓ ਵੀ ਆਪਾਂ ਲਾ ਦਾਂਗੇ ਤੇ ਨਾਲੇ ਨੰਬਰ ਲਿਖ ਦਾਂਗੇ, ਤੇ ਜ਼ਰੂਰ ਸੰਪਰਕ ਕਰਿਓ। ਵੈਸੇ ਤਾਂ ਆਪਾਂ ਉਹ ਮੱਝ ਦੀ ਵੀਡੀਓ ਪਾਈ ਸੀਗੀ ਫੇਸਬੁੱਕ ਚੈਨਲ 'ਤੇ, ਤੇ ਫੇਸਬੁੱਕ ਪੇਜ ਆਪਣਾ ਬਣਿਆ ਹੋਇਆ ਪ੍ਰਭਜੋਤ ਸਿੱਧੂ ਦੇ ਨਾਂ 'ਤੇ, ਇੰਸਟਾਗ੍ਰਾਮ 'ਤੇ ਵੀ, ਤੇ ਉਹਨਾਂ ਨੂੰ ਵੀ ਫੋਲੋ ਜ਼ਰੂਰ ਕਰਿਓ ਵੀਰੇ। ਤੇ ਚਲੋ ਬਈ, ਅੱਜ ਵਾਲੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਆਪਾਂ ਇਹ 'ਚ ਬਸ ਤੁਹਾਨੂੰ ਕੱਟੀਆਂ ਦਾ ਦੱਸਣਾ ਸੀ, ਦੱਸਤਾ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਹਨਾ ਵੀ ਛੇਤੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਮਿਲੀਏ। ਬਾਏ।